1 ਜੂਨ ਤੋਂ ਲੈ ਕੇ ਲਿਆ ਯਾਰ ਲੈ ਆ 6 7 ਜੂਨ ਤੱਕ ਸਾਡੇ ਉਹ ਦਿਨਾਂ ਖਾਸ ਕਰਕੇ 6 ਜੂਨ ਤੱਕ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਵਕਤ ਦੀ ਭਾਰਤੀ ਹਕੂਮਤ ਨੇ ਹਮਲਾ ਕੀਤਾ ਔਰ ਜਿਹੜਾ ਦਿਨ ਚੁਣਿਆ ਗਿਆ ਸੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀਪੁਰ ਵੀ ਦੋਨੋਂ ਸਿੱਖ ਤੇ ਜੇ ਘੱਲੂ ਘਾਰੇ ਵਜੋਂ ਯਾਦ ਕਰਦੇ ਆ ਪਰ ਸਿੱਖ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਉਸ ਵੇਲੇ ਦੇ ਮੁਖੀ ਮਰਦ ਮਜ਼ਾਦ ਉਹਨਾਂ ਦੀ ਅਗਵਾਈ ਦੇ ਵਿੱਚ ਬੜੀ ਬਧਰੀ ਨਾਲ ਲੜੇ ਆ ਤੇ ਸਿੱਖ ਕੌਮ ਆਪਣੇ ਸ਼ਹੀਦਾਂ ਨੂੰ ਸਜਦਾ ਕਰਦੀ ਮੈਂ ਦੇਖ ਰਿਹਾ ਮੈਂ ਕੱਲ ਵੀ ਇੱਥੇ ਸੀ ਪਰसों ਵੀ ਇੱਥੇ ਸੀ ਸਿੱਖ ਕੌਮ ਬਹੁਤ ਪਾਵਨਾ ਦੇ ਨਾਲ ਔਰ ਬੜੀ ਬੈਰਾਗਦੀ ਭਾਵਨਾ ਤੇ ਨਾਲ ਹੀ ਚੜਦੀ ਕਲਾ ਉਹਦੇ ਵਿੱਚ ਆਣ ਕੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋ ਰਹੀ ਆ ਸ਼ਹੀਦਾਂ ਨੂੰ ਯਾਦ ਕਰ ਰਹੀ ਆ ਕਿਉਂਕਿ ਸਾਰੇ ਸਿੱਖ ਜਿਹੜੇ ਆ ਉਹ ਆਪਣੇ ਜਿੱਥੇ ਸੱਚੇ ਪਾਤਸ਼ਾਹ ਨੂੰ ਨਤਮਸਤਕ ਆ ਉੱਥੇ ਸ਼ਹੀਦ ਕੌਮ ਦਾ ਸਰਮਾਇਆ ਤੇ ਉਹਨਾਂ ਦਾ ਅਦਰ ਸਤਕਾਰ ਕਰਦੇ ਆ ਸਿੱਖ ਸਾਹਿਬ ਬਬਖ ਨਾਮ ਜਿਹਾ ਜਿਵੇਂ ਉਹ ਕੁਝ ਜਿਆ ਆ ਰਹੀ ਜਿੱਥੇ ਬੰਦੀਆਂ ਦੇ ਵਿੱਚ ਉਸ ਚੀਜ਼ ਨੂੰ ਕਿੱਦਾਂ ਦੇਖ ਰਿਹਾ ਕੌਮ ਚ ਕੀ ਮੈਸੇਜ ਆ ਦੇਖੋ ਕੁਝ ਨਹੀਂ ਹੈਗਾ ਸਤਕਾਰਯੋਗ ਮਹਾਪੁਰਸ਼ ਬਾਬਰ ਨਾਮ ਸਿੰਘ ਜੀ ਖਾਲਸਾ ਜਾਂ ਜਿਹੜੀਆਂ ਦੂਜੀਆਂ ਜੱਥੇਬੰਦੀਆਂ ਅਸੀਂ ਸਾਰੇ ਆਪਸ ਵਿੱਚ ਗੁਰਪਾਈਆਂ ਔਰ ਮੈਨੂੰ 100 ਨਹੀਂ ਜੀ ਮੈਨੂੰ 200 ਪ੍ਰਤੀਸ਼ਤ ਯਕੀਨ ਆ ਕਿ ਜਿੰਨੀ ਸ਼ਾਂਤੀ ਇਸ ਵਾਰੀ ਘੱਲੂ ਘਰਾ ਮਨਾਉਂਦਿਆ ਹੋਊਗੀ ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਹੀਂ ਹੋਵੇ ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਦੀ ਇੱਥੇ ਸ਼ਹੀਦ ਹੋਏ ਆ ਇਹ ਪੋਸੀਬਲੀ ਨਹੀਂ ਇਹ ਕਦੀ ਉਹਨਾਂ ਨੇ ਕਰਨਾ ਹੀ ਨਹੀਂ ਨਾ ਕਿਸੇ ਜਥੇਬੰਦੀ ਨੇ ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ ਸਿੱਖਾਂ ਦੇ ਵਿੱਚ ਕੁਝ ਵੀ ਹੋਵੇ ਬਾਹਰ ਪਰ ਅਹੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਅਸੀਂ ਸਾਰੇ ਗੁਰਪਾਈ ਆ ਤੇ ਗੁਰ ਭਾਈ ਜਿਹੜੇ ਆ ਉਹ ਮਿਲ ਬੈਠਦੇ ਆ ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ ਨਾ ਹੋਣਿਆ ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਖੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਮੈਂ ਹੁਣ ਵੀ ਚੱਲਿਆ ਅੰਦਰ ਅਰਦਾਸ ਕਰਨ ਭਾਈ ਇਹ ਜਿਹੜੇ 6 ਜੂਨ ਦੇ ਦਿਨ ਆ ਇਹ ਕੌਮ ਤੇ ਉਹਨਾਂ ਦਿਨਾਂ ਨੂੰ ਬਦ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਤੇ ਸਾਡੇ ਛੋਟੇ-ਛੋਟੇ ਮਾਸੂਮ ਬੱਚੇ ਵੀ ਇਹਨਾਂ ਨਸ਼ੀਦ ਕੀਤੇ ਉਹ ਦਰਦ ਨੂੰ ਅਸੀਂ ਦੁਨੀਆ ਨੂੰ ਦੱਸਣਾ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਆ ਮੈਨੂੰ ਪੂਰਾ ਯਕੀਨ ਆ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਆਉਣਗੀਆਂ ਔਰ ਇਹ ਸਾਰਾ ਪੂਰਨ ਸ਼ਾਂਤਮਈ ਨਾਲ ਰਹਿਣਾ ਕਿਉਂਕਿ ਮੈਂ ਕੱਲ ਵੀ ਇਹ ਗੱਲ ਕੀਤੀ ਮੈਂ ਅੱਜ ਫੇਰ ਇਹ ਗੱਲ ਕਰਦਾ ਹਾਂ ਗੁਰੂ ਨੇ ਸਿਖਾਇਆ ਸਾਨੂੰ ਸਾਰਿਆਂ ਨੂੰ ਸਿਖਾਇਆ ਕਿ ਅਸੀਂ ਆਪਸ ਦੇ ਵਿੱਚ ਪ੍ਰੇਮ ਮੁਹੱਬਤ ਇਤفاق ਸਾਂਝ ਰੱਖਣੀ ਆ ਜਦੋਂ ਗੁਰੂ ਪਾਸ਼ਾ ਇਹ ਕਹਿੰਦੇ ਆ ਗੁਰਸਿੱਖਾਂ ਕੀ ਹਰ ਢੂਟਦੇ ਹਮ ਪਾਪੀ ਭੀ ਗਤ ਪਾਹੀ ਇਹ ਸਾਰੇ ਸਾਡੇ ਗੁਰਸਿੱਖ ਭਰਾ ਵਾ ਤੇ ਗੁਰੂ ਨੇ ਵੀ ਆਖਿਆ ਵੀ ਇਨਾ ਗੁਰਸਿੱਖਾਂ ਦੀ ਤੇ ਚਰਨ ਢੂਟ ਵੀ ਮਿਲ ਜੇ ਤੇ ਬਾਪੀਆਂ ਦੀ ਵੀ ਗਤੀ ਹੋ ਜਾਂਦੀ ਇਸ ਕਰਕੇ ਐਵੇਂ ਕੋਈ ਕਿੱਸੇ ਬਹੁਤ ਹੁੰਦੇ ਆ ਕੋਈ ਗੱਲ ਨਹੀਂ ਹੋਣਾ ਸ਼ਰੋਮਣੀ ਕਮੇਟੀ ਦਾ ਇੱਕ ਵਕਤ ਜਿਹੜਾ ਮਿਲਣ ਗਿਆ ਸੀ ਬਬਰ ਰੱਤ ਦੇ ਉਹ ਕੋਈ ਗੱਲ ਨਹੀਂ ਦੀ ਮਿਲਣ ਦਾ ਸੰਬੰਧਿਤ ਕਿ 2 ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ ਕਰਾਂਗੇ ਵਿਚਾਰ ਕੀ ਠੀਕ ਜੀ ਤਰੀਕਾ ਕੀ ਹੋਣਾ ਜੀ ਸਭ ਠੀਕ ਹੈ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਹਾਂ ਹਮਲਾ ਕੀਤਾ ਵਕਤ ਦੀ حکومت ਨੇ ਤੇ ਸ਼ਹੀਦ ਹੋਣ ਵਾਲੇ ਮਰਦੇ ਮਜ਼ਾਹਿਦ ਦਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਜਰਨਲ ਸੁਬੇਗ ਸਿੰਘ ਦੀ ਭਾਈ ਮਰੀਕ ਸਿੰਘ ਦੀ ਮਹਾਪੁਰਸ਼ ਬਾਬਾ 18 ਸਿੰਘ ਜੀ ਔਰ ਹੋਰ अनेका ਸਿੰਘ ਸਿੰਘਣੀਆਂ ਬੜੇ ਬਹਾਦਰ ਸਾਡੇ ਯੋਧੇ ਹਮਲਾਤੇ ਕੀਤਾ ਵਾ ਉਸ ਵਕਤ ਦੀ ਹਕੂਮਤ ਨੇ ਅਹੀਂ ਦੇਨ ਤੇ ਜਿਹੜਾ ਸਾਰਿਆਂ ਨੇ ਮਿਲ ਜੁਲ ਕੇ ਮਨਾਉਣਾ ਜੀ ਤੇ ਮਨਾਉਦੇ ਆਇਆ ਉਹ ਕੁਝ ਨਹੀਂ ਹੋਣਾ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਉਹ ਮੇਰੀ ਗੱਲ ਸੁਣ ਲਓ ਜੀ ਮਹਾਪੁਰਸ਼ ਸਤਿਕਾਰਯੋਗ ਜੀ ਗੁਰਬਾਣੀ ਦਾ ਇੱਕ ਸ਼ਬਦ ਆ ਕਬੀਰ ਸੰਤ ਨਾ ਸਾਡੇ ਸੰਤਈ ਜੋ ਕੋਟਕ ਮਿਲੇ ਅਸਾਂਤ ਮਲਿਆਗਰ ਭੇਂਗਮ ਬੇੜਿਓ ਸ਼ੀਤਲਤਾ ਨਤ ਜਾਂਦਾ ਸੰਤ ਕਦੀ ਆਪਣਾ ਸੰਤਪੁਣੇ ਵਾਲਾ ਸੁਭਾਅ ਥੋੜਾ ਛੱਡਦਾ ਚੰਦਨ ਨੂੰ ਬੜੇ ਲਪੇਟੇ ਲੱਗੇ ਹੁੰਦੇ ਆ ਸੱਪ ਦੇ ਵੀ ਪਰ ਉਹ ਠੰਡਕ ਨਹੀਂ ਛੱਡਦਾ ਉਹ ਮਹਾਪੁਰਸ਼ ਸਾਰੇ ਸਤਕਾਰਯੋਗ ਆ ਬਿਲਕੁਲ ਸ਼ਾਂਤਮਈ ਰਹਿਣਾ ਔਰ ਬੜੀ ਚੜ੍ਹਦੀ ਕਲਾ ਦੇ ਨਾਲੇ ਦਿਨ ਬਿਨਾਏ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ